ਸਤਿ ਸ਼੍ਰੀ ਅਕਾਲ। ਅੱਜ ਦੇ ਨਵੇਂ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਨਿਕਲੇ ਹਾਂ ਪਟਿਆਲੇ ਤੋਂ ਸਰਹੰਦ ਵੱਲ ਨੂੰ। ਉੱਥੇ ਜਾ ਕੇ ਗੁਰੂ ਘਰਾਂ ਦੇ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਨਾਲ ਕਰਾਵਾਂਗੇ। ਆਓ ਆਪਾਂ ਚੱਲ ਕੇ ਦਰਸ਼ਨ ਕਰੀਏ। ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ 18ਵੀਂ ਸਦੀ ਦੇ ਵਿੱਚ ਭਾਰਤ ਦੇ ਹਕੂਮਤ ਵੱਲੋਂ ਸਿੱਖਾਂ ਨੂੰ ਮਾਰਨਾ ਗੈਰ ਇਤਰਾਜ਼ਯੋਗ ਕਰਾਰ ਦਿੱਤਾ ਗਿਆ। ਸਿੱਖਾਂ ਦੇ ਵੱਢ ਕੇ ਲਿਆਂਦੇ ਸਿਰਾਂ ਦੇ 80-80 ਰੁਪਈਏ ਮੁੱਲ ਹੈ ਜਿਹੜਾ ਉਹ ਪੈਣ ਲੱਗੇ। ਇਨਾਮ ਦੇ ਲਾਲਚ ਦੇ ਵਿੱਚ ਦਿੱਲੀ ਦਰਬਾਰ ਦੀ ਖੁਸ਼ੀ ਲੈਣ ਲਈ ਸਧਾਰਨ ਸਿੱਖਾਂ ਦੇ ਸਿਰਾਂ ਦੇ ਲੱਦੇ ਹੋਏ ਗੱਡਿਆਂ ਦਾ ਕਾਫਲਾ ਲਾਹੌਰ ਤੋਂ ਦਿੱਲੀ ਵੱਲ ਤੋਰਿਆ ਗਿਆ। ਸਿੰਘਾਂ ਨੂੰ ਇਸ ਸਥਾਨ ਤੇ ਕਾਫਲੇ ਨੂੰ ਰੋਕ ਕੇ ਇਹਨਾਂ ਸਿਰਾਂ ਦਾ ਸੰਸਕਾਰ ਸਤਿਕਾਰ ਸਹਿਤ ਕੀਤਾ ਗਿਆ ਸੀ।